ਰੋਜ਼ ਤੋਂ ਮਰਨ ਵਰਤ ਤੇ ਬੈਠੇ ਨੇ। ਸਰਕਾਰਾਂ ਇਹਦੇ ਬਾਰੇ ਕੋਈ ਸੁਹਿਰਦ ਨਹੀਂ, ਕੋਈ ਸੁਣਵਾਈ ਨਹੀਂ ਕਰ ਰਹੀਆਂ। ਇਸ ਲਈ ਅੱਜ ਉਸ ਜਥੇਬੰਦੀਆਂ ਨੇ ਸਾਨੂੰ ਇਹ ਰੇਲ ਰੋਕੋ ਦਾ ਪ੍ਰੋਗਰਾਮ ਦਿੱਤਾ ਸੀ। ਅਸੀਂ, ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਯੂਨੀਅਨ ਇਹਨਾਂ ਦੀ ਹਮਾਇਤ ਦੇ ਉੱਤੇ ਅੱਜ ਆਈ ਆ, ਤਾਂ ਕਿ ਅਸੀਂ ਸਰਕਾਰ ਦੇ ਉੱਤੇ ਸਾਰੇ ਜਥੇਬੰਦੀਆਂ ਹੋ ਕੇ ਜਥੇਬੰਦਕ ਵੀ ਪ੍ਰੈਸ਼ਰ ਬਣਾ ਸਕੀਏ, ਡੱਲੇਵਾਲ ਸਾਹਿਬ ਨੂੰ ਬਚਾ ਸਕੀਏ। ਉਦੋਂ ਬਾਅਦ ਤਾਂ ਬਾਅਦ ਚ ਫਿਰ ਗੱਲਾਂ ਹੀ ਰਹਿ ਜਾਂਦੀਆਂ ਨੇ। ਜਾਣੀ ਹੁਣ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਅੱਜ ਵੀ ਆਪਾਂ ਆਏ ਆ, 100-200 ਬੰਦਾ ਆ ਗਏ, ਆਪਾਂ ਇੱਕ ਇੱਕ ਦੋ ਦੋ ਬੰਦੇ ਪਿੰਡਾਂ ਦੇ ਵਿੱਚੋਂ ਹੋਰ ਕੱਢਿਆ ਕਰੀਏ। ਥੋੜਾ ਜਿਹਾ ਸਰਕਾਰ ਤੇ ਪ੍ਰੈਸ਼ਰ ਤਾਂ ਹੀ ਬਣੂਗਾ ਜੇ ਆਪਣਾ ਇਕੱਠ ਹੋਊਗਾ। ਇੱਕ ਏਕਾ ਬਹੁਤ ਜ਼ਰੂਰੀ ਆ। ਪੱਤਰਕਾਰ ਵੀ ਸਵਾਲ ਕਰਦੇ ਨੇ ਬਹੁਤ ਜ਼ਿਆਦੇ ਵੀ ਫਲਾਣੇ ਨੇ ਐਂ ਕਹਿਤਾ, ਤੁਸੀਂ ਐਂ ਕਹਿਤਾ, ਉਹ ਕਹਿਤਾ। ਉਹ ਇੱਕੇ ਗੱਲ ਫੜ ਲਈ ਰੁਲਦੂ ਸਿੰਘ ਮਾਨਸਾ ਦੀ ਇਹਨਾਂ ਨੇ ਵੀ ਉਹ ਕਹਿੰਦਾ ਨਹੀਂ ਅਸੀਂ ਮੈਂ ਨਹੀਂ ਜਾਂਦਾ। ਪਰ ਉਹਨੇ ਮਗਰੋਂ ਇਹ ਵੀ ਗੱਲ ਕਹੀ ਆ ਵੀ ਜੇ ਸੰਯੁਕਤ ਮੋਰਚਾ ਨਾਲ ਸਹਿਮਤ ਆ ਤਾਂ ਮੈਂ ਜਾਊਂਗਾ। ਉਹ ਗੱਲ ਕੋਈ ਨਹੀਂ ਕਹਿੰਦਾ। ਇਹ ਆਪਾਂ ਲੋਕਾਂ ਨੇ ਸੋਚਣੀ ਹੁੰਦੀ ਆ, ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਚਲੋ ਵਿੱਚ ਜਥੇਬੰਦੀਆਂ ਨੂੰ ਪੜਾਉਣ ਵਾਲੇ ਸਰਕਾਰ ਦੇ ਬੰਦੇ ਵੀ ਨੇ। ਪਹਿਲਾਂ ਜਿਵੇਂ ਆਪਾਂ ਨੂੰ ਅਲੱਗ-ਅਲੱਗ ਕਰਤਾ, ਆਪਾਂ ਕਿੱਡਾ ਮੋਰਚਾ ਜਿੱਤ ਕੇ ਆ ਗਏ, ਹੁਣ ਦੁਬਾਰਾ ਫੇਰ ਉਹੀ ਮੋਰਚੇ ਤੇ ਚੱਲ ਪਏ, ਉਸੇ ਤਰ੍ਹਾਂ ਹੀ ਚੱਲਣਾ। ਪਹਿਲਾਂ ਸਰਕਾਰਾਂ ਨੂੰ ਪਤਾ ਨਹੀਂ ਸੀ ਆਪਣੀ ਪਾਵਰ ਦਾ, ਸਮਝ ਲਓ। ਹੁਣ ਇਹਨਾਂ ਨੂੰ ਐਤਕੀ ਇਹ ਗੱਲ ਦਾ ਪਤਾ ਸੀਗਾ ਵੀ ਇਹਨਾਂ ਨੇ ਹਿੱਲਣਾ ਨਹੀਂ ਮੁੜ ਕੇ ਜੇ ਬੈਠ ਗਏ ਦੁਬਾਰਾ, ਵੀ ਪਹਿਲਾਂ ਤਾਂ ਆਪਾਂ ਤੋੜ ਤੇ ਜਿਹੜਾ ਆਪਣੀ ਜਥੇਬੰਦੀਆਂ ਦੇ ਵਿੱਚ ਪਾੜ ਪਾਇਆ, ਇਹ ਵੀ ਸਰਕਾਰਾਂ ਨੇ ਹੀ ਪਾਇਆ। ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ। ਆਪਾਂ ਥੋੜਾ ਜਿਹਾ ਕਿਸਾਨ ਮਜ਼ਦੂਰ ਏਕਤਾ ਆਪਣੀ, ਆਪਾਂ ਆਪਣਾ ਭਾਈਚਾਰਾ ਰੱਖੋ, ਆਪਣੇ ਇਲਾਕੇ ਦਾ ਰੱਖੋ, ਚਾਹੇ ਕਿਸੇ ਜਥੇਬੰਦੀ ਨਾਲ ਜੁੜਦੇ ਆ। ਜੇ ਆਪਾਂ ਜਥੇਬੰਦ ਹੋਵਾਂਗੇ ਤਾਂ ਹੀ ਕੁਛ ਨਾ ਕੁਛ ਲੈ ਬਣਾਂਗੇ। ਜੇ ਇੱਕ ਪਿੰਡ ਦੇ ਵਿੱਚ 10 ਬੰਦਿਆਂ ਨੇ ਵਧੀਆ ਮੈਜੋਰਟੀ ਆ ਤਾਂ ਪਿੰਡ ਸਾਰਾ ਉਹਨਾਂ ਦੇ ਮਗਰ ਲੱਗ ਜਾਂਦਾ। ਦੂਜਾ ਪਿੰਡ ਵੀ ਦੇਖ ਕੇ ਉਹਨੂੰ ਉਹ ਕਰਦਾ। ਕੋਈ ਨਾ ਕੋਈ ਆਪਾਂ ਜਥੇਬੰਦ ਜ਼ਰੂਰ ਹੋਣਾ ਚਾਹੀਦਾ। ਵੱਧ ਤੋਂ ਵੱਧ ਮੈਂ ਇਹ ਕਹਿਣਾ ਵੀ ਯੂਨੀਅਨ ਨਾਲ ਜੁੜੋ, ਇਹਦੀ ਕਿਹੜਾ ਕੋਈ ਫੀਸ ਲੱਗਦੀ ਆ ਜਾਂ ਕੋਈ ਹੋਰ ਆ। ਚੰਗੇ ਕੰਮ ਵਾਲੇ ਪਾਸੇ ਨੂੰ ਜਾਣਾ, ਕੋਈ ਆਪਣਾ ਇਹਦੇ 'ਚ ਮਾੜਾ ਰੋਲ ਨਹੀਂ। ਲੋਕ ਤਾਂ ਬਹੁਤ ਕੁਝ ਕਹੀ ਜਾਂਦੇ ਨੇ ਵੀ ਯੂਨੀਅਨ ਆਏ ਫਿਰਦੀਆਂ ਨੇ, ਵਿਹਲੀ ਨੇ, ਰਾਹ ਰੋਕ ਲੈਂਦੇ ਨੇ। ਜਿਹੜੇ ਉਹ ਕਹਿੰਦੇ ਨੇ ਇੱਕ ਦਿਨ ਆ ਕੇ ਰੋਕ ਕੇ ਦੇਖਣ, ਜਾਂ ਹੁਣ ਆਪਾਂ ਨੂੰ ਸਵਾਲ ਕਰਦੇ ਨੇ ਤੁਸੀਂ ਨਹੀਂ ਵੀ ਜਾਣਾ ਡੱਲੇਵਾਲ ਦੇ, ਹੁਣ ਗਏ ਨਹੀਂ। ਉਹ ਤਾਸ਼ ਖੇਲੀ ਜਾਣਗੇ ਬੈਠੇ ਆਪਣੇ ਵੀਰ ਨੇ, ਜਾਂ ਸੜਕਾਂ ਤੇ ਕਿਤੇ ਗੱਪਾਂ ਮਾਰੀ ਜਾਣਗੇ ਬੈਂਚਾਂ ਤੇ ਬੈਠੇ। ਜਿੱਦਣ ਆਪਾਂ ਕਹਿਣਾ ਆਓ ਵੀ ਜਾਣਾ, ਯਾਰ ਮੈਨੂੰ ਤਾਂ ਕੰਮ ਆ ਅੱਜ, ਉਹ ਨਹੀਂ ਤੁਰਨ ਵਾਲੇ ਨੇ। ਜਿਹੜੇ ਮਰਜ਼ੀ ਬੜੇ ਉਹ ਕਹਿੰਦੇ ਨੇ ਪੱਤਰਕਾਰ ਬਹੁਤ ਮਰਜ਼ੀ ਬੜੇ। ਇਹ ਆਪਾਂ ਨੂੰ ਸਿੱਖਾਂ ਨੂੰ ਆਹ ਦੇਖੋ ਗੁਰੂ ਸਾਹਿਬ ਨੇ ਅੱਜ ਕੱਲ੍ਹ ਦੇ ਦਿਨਾਂ 'ਚ ਕਿੱਡੀ ਕੁਰਬਾਨੀ ਕਰੀ ਆ। ਇਹ ਆਪਣੇ ਸਿੱਖਾਂ ਦੇ ਪੱਲੇ ਪਈ ਹੋਈ ਆ। ਆਪਾਂ ਹੀ ਕੌਮ 'ਚ ਲੜ ਸਕਦੇ ਆ ਸਾਰਿਆਂ ਨੂੰ ਮੂਹਰੇ ਹੋ ਕੇ।
ਬਾਕੀ ਸਾਰੇ ਆਪਣੇ ਮਗਰ ਨੇ। ਆਪਾਂ ਨੂੰ ਵੀ ਆਪਣਾ ਵਧੀਆ ਰੋਲ ਨਿਭਾਉਣਾ ਚਾਹੀਦਾ, ਮਨੋਂ ਤਨੋਂ ਮਨੋਂ ਐਨ ਲੱਗ ਕੇ ਵਧੀਆ ਹੋ ਕੇ, ਕੋਈ ਦੋ ਰਾਏ ਨਹੀਂ ਮਨ 'ਚ ਹੋਣੀ ਚਾਹੀਦੀ। ਆਪਣੇ ਮਨੋਂ ਸਾਫ਼ ਹੋ ਕੇ ਆਪਾਂ ਲੜਾਈ ਲੜੀਏ। ਇੰਨੀਓ ਮੈਂ ਸਾਰੇ ਆਪਣੇ ਬੰਦੇ ਜਿੰਨੇ ਬੈਠੇ ਨੇ, ਇਹਨਾਂ ਨੂੰ ਬੇਨਤੀ ਕਰਦਾ, ਜੇ ਕਿਸੇ ਦੇ ਮਨ ਦੇ ਵਿੱਚ, ਕਿਸੇ ਜਥੇਬੰਦੀ ਦੇ, ਕਿਸੇ ਦੇ ਇੱਕ ਦੂਜੇ ਦੇ ਮਨ ਦੇ ਵਿੱਚ ਨਹੀਂ ਹੋਣਾ ਚਾਹੀਦਾ, ਨਾ ਰੱਖਣਾ ਚਾਹੀਦਾ। ਹੋਊਗਾ ਚਲੋ ਕੋਈ ਉੱਪਰ ਕਿਸੇ ਲੀਡਰ ਦਾ ਆਪਸ ਵਿੱਚ ਹੀ ਇਹਨਾਂ ਦਾ ਕੋਈ ਵਿਚਾਰ ਨਹੀਂ ਰਲਦੇ ਹੋਣੇ, ਉਹ ਵੱਖਰੀ ਗੱਲ ਆ। ਪਰ ਜਿਹੜੀ ਲੜਾਈ ਆ ਆਪਣੀ ਸਾਰੀ ਇੱਕੇ ਆ, ਉਹੀ ਤੁਹਾਡੀ ਆ, ਉਹੀ ਮੇਰੀ ਆ। ਹਰ ਬੰਦੇ ਦੀ ਲੜਾਈ ਆਪਾਂ ਕਿਸਾਨਾਂ ਖਾਤਰ ਲੜਦੇ ਆ। ਹੁਣ ਕਿਸੇ ਨੇ ਅੱਜ ਦੇਖੋ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਆ, 200 ਰੁਪਿਆ, 400 ਰੁਪਿਆ ਕੁਆਂਟਲ ਪਰ ਬੈਗ ਡਾਈ ਦਾ ਇਹਨਾਂ ਨੇ ਮਹਿੰਗਾ ਕਰਤਾ। ਇਹ ਆਪਣੀ ਲੜਾਈ ਦੇ ਵਿੱਚ ਨਜਾਇਜ਼ ਫਾਇਦਾ ਉਠਾ ਲੈਣ ਵੀ ਜ਼ਿਮੀਂਦਾਰ ਇੱਧਰ ਅਲਝੇ ਹੋਏ ਨੇ, ਪਹਿਲਾਂ ਮਿਲਿਆ ਨਹੀਂ, ਹੁਣ ਡਾਈ ਭੇਜਤਾ, 400 ਰੁਪਿਆ ਦਾ ਰੇਟ ਇਹ ਕਰ ਰਹੇ ਨੇ, ਆਪਾਂ ਨੂੰ ਉਡਾ ਕੇ ਦੇਖਦੇ ਨੇ ਘਸਵੱਟੀ। ਜੇ ਅੱਜ ਨਹੀਂ ਨਿਕਲੇ ਤਾਂ ਕੱਲ੍ਹ ਨੂੰ ਇਹਦਾ ਵੀ ਆਪਾਂ ਨੂੰ ਲੜਾਈ ਲੜਨੀ ਪੈਣੀ ਆ, ਨਹੀਂ ਇਹ ਆਪਣੇ ਤੇ ਲਾਗੂ ਹੋ ਜਾਣਾ। ਪਹਿਲਾਂ ਯੂਰੀਆ ਜਦ ਡਾਈ ਦੀ ਲੋੜ ਸੀ, ਯੂਰੀਆ ਆਈ ਗਿਆ, ਜਾਂ ਯੂਰੀਆ ਦੀ ਲੋੜ ਆ, ਹੁਣ ਲੋਕਾਂ ਨੂੰ ਯੂਰੀਆ ਨਹੀਂ ਮਿਲਦਾ ਤਾਂ ਆਪਣਾ ਡਾਈ ਦੀਆਂ ਗੱਡੀਆਂ ਭਰੀ ਫਿਰਦੇ ਨੇ। ਇਹ ਆਪਾਂ ਨੂੰ ਲੜਾਉਂਦੇ ਨੇ। ਅਰ ਇਹ ਥੋੜ੍ਹੀ ਕਿਸੇ ਚੀਜ਼ ਦੀ ਤੰਗੀ ਕਰਕੇ ਵਿੱਚੋਂ ਬੜੇ ਕਾਰਪੋਰੇਟ 2 ਨੰਬਰ ਦੀ ਚੀਜ਼ ਬਣਾ ਕੇ ਪਹਿਲਾਂ ਪਹਿਲਾਂ ਵੇਚ ਲੈਂਦੇ ਨੇ, ਡੁਪਲੀਕੇਟ ਵੇਚਦੇ ਨੇ। ਹੁਣ ਵੀ ਹੋਈ ਆ ਆਪਣੇ ਨਾਲ ਡਾਈ ਦੀ, ਜਿੰਨਾ ਡਾਈ ਪਹਿਲਾਂ ਵਿਕ ਲਿਆ 2 ਮਹੀਨੇ ਪਹਿਲਾਂ ਸਾਰਾ, ਵਿੱਚ ਉਹਦੇ 24 ਸੈਂਪਲ 40 ਦੇ ਵਿੱਚੋਂ ਆਪਣੇ ਫੇਲ ਹੋਏ ਨੇ, ਜਿਹੜੇ ਆਪਾਂ ਸੋਸਾਇਟੀਆਂ ਦੇ ਵਿੱਚੋਂ ਭਰੇ ਸੀ। ਇਹ ਸੋਸਾਇਟੀਆਂ ਦਾ ਨੁਕਸ ਨਹੀਂ ਜੇ ਆਪਾਂ ਕਹੀਏ ਵੀ ਸੋਸਾਇਟੀਆਂ ਦੇ ਵਿੱਚ ਸੈਕਟਰੀ ਕਰਦੇ ਸੀ ਨਾ, ਇਹ ਸਰਕਾਰ ਦੀ ਇੱਕ ਬੜਾ ਅਫਸਰ ਮਿਲਿਆ ਹੋਇਆ ਸੀ, ਕਿਸੇ ਨੇ ਉਹਨੂੰ ਸਰਕਾਰ ਨੇ ਹੁਣ ਤੇ ਨਹੀਂ ਪੁੱਛਿਆ ਨਾ। ਆਪਾਂ ਨੂੰ ਤਾਂ ਇੱਧਰ ਹੋਰ ਪਾਸੇ ਲੜਾਈ ਜਾਂਦੇ ਇਹਨਾਂ ਨੇ ਸਰਕਾਰਾਂ ਵੀ ਉੱਧਰ ਨੂੰ ਨਾ ਤੁਰ ਪੈਣ ਜ਼ਿਮੀਂਦਾਰ। ਥੋੜ੍ਹੇ ਜਿਹੇ ਹੁਣ ਸਾਰੇ ਪੜ੍ਹੇ ਲਿਖੇ ਹੋ ਗਏ, ਰੋਜ਼ ਆਪਾਂ ਟੀਵੀ ਦੇਖਦੇ ਆ ਰੋਜ਼, ਜਾਂ ਬਾਕੀ ਟੀਵੀ ਕੀ, ਆਪਾਂ ਤਾਂ ਆਹ ਮੋਬਾਈਲ ਤੇ ਹੀ ਸਾਰਾ ਕੁਛ ਆਈ ਜਾਂਦਾ। ਥੋੜ੍ਹਾ ਜਿਹਾ ਐਕਟਿਵ ਹੋਣਾ ਪੈਣਾ, ਜਾਗਣਾ ਪੈਣਾ। ਜੇ ਕਹਿਣਾ ਵੀ ਮੈਨੂੰ ਕੀ, ਮੇਰੇ ਨਾਲ ਉੱਥੇ ਕੀ ਘਾਟਾ ਨਹੀਂ ਪੈਣਾ ਜਾਂ ਮੇਰੇ ਨਾਲ ਵਾਧਾ ਨਹੀਂ ਹੋਣਾ, ਇਹਦਾ ਇਹ ਫੂਹੀ ਫੂਹੀ ਉਹ ਤਲਾਅ ਭਰ ਜਾਂਦਾ। ਜੇ ਸਮਝੋਗੇ, ਅੱਜ ਆਪਾਂ ਪਰਮਿੰਦਰ ਸਿੰਘ ਨੇ ਵੀ ਗੱਲ ਕਰੀ ਆ ਵੀ ਮੋਰਚੇ ਦੇ ਵਿੱਚ ਜੇ ਮੈਂ ਨਹੀਂ ਜਾਊਂ ਫੇਰ ਕੀ ਹੋਊ? ਨਹੀਂ, ਮੋਰਚਾ ਤਾਂ ਚੱਲੀ ਜਾਣਾ, ਪਰ ਜੇ ਆਪਾਂ ਫਰਜ਼ ਸਮਝਾਂਗੇ ਵੀ ਮੈਂ ਜੇ ਜਾਊਂਗਾ ਉੱਥੇ ਮੇਰੇ ਬਿਨਾਂ ਸਰਨਾ ਨਹੀਂ, ਤਾਂ ਇਹ ਗੱਡੀ ਚੱਲਣੀ ਆ, ਤਾਂ ਆਪਾਂ ਕੁਛ ਨਾ ਕੁਛ ਆਪਾਂ ਜਿਉਂਦੇ ਰਹਿ ਜਾਂਗੇ। ਪਹਿਲਾਂ ਹੀ ਆਪਣੀ ਤਾਂ ਜਿਹੜੀ ਅਗਲੀ ਜਨਰੇਸ਼ਨ ਆ ਬਾਹਰ ਚਲੇ ਗਈ, ਉੱਥੋਂ ਪਹਿਲਾਂ ਪੈਸਾ ਆਪਣਾ ਇਕੱਠਾ ਕਰ ਲਿਆ ਸਰਕਾਰਾਂ ਨੇ ਉੱਧਰਲੀਆਂ ਨੇ, ਹੁਣ ਉਹ ਆਪਣੇ ਤੇ ਹੋਰ ਆਰਡਰ ਥੋਪਣ ਲੱਗ ਗਏ, ਉੱਥੋਂ ਆਪਾਂ ਨੂੰ ਕੱਢਣਾ ਉਹਨਾਂ ਨੇ। ਇੱਥੋਂ ਲੋਕ ਆਪਣੇ ਜ਼ਮੀਨਾਂ ਵੇਚ ਕੇ ਜਾਈ ਜਾਂਦੇ ਨੇ ਮਹਿੰਗੇ ਭਾਅ ਦੀਆਂ। ਮੇਰੀ ਬੇਨਤੀ ਇਹੀ ਆ ਵੀ ਹੁਣ ਆਪਾਂ ਥੋੜ੍ਹਾ ਜਿਹਾ ਆਪਣੇ ਪੰਜਾਬ ਪ੍ਰਤੀ, ਦੇਸ਼ ਪ੍ਰਤੀ ਸਾਰੇ ਜਾਗਰਤ ਹੋਈਏ। ਆਪਣੇ ਬੱਚਿਆਂ ਨੂੰ ਵੀ ਸਮਝਾਓ ਵੀ ਆਪਾਂ ਵੀ ਇੱਥੇ ਹੀ, ਸਾਡੇ ਪਿਓ ਦਾਦੇ ਵੀ ਇੱਥੇ ਹੀ ਪਲ ਕੇ ਰੋਟੀ ਖਾਂਦੇ ਸੀ ਵਧੀਆ, ਅਸੀਂ ਵੀ ਖਾਂਦੇ ਆ, ਵੀ ਤੁਹਾਨੂੰ ਵੀ ਮਿਲੂਗੀ। ਇਮਾਨਦਾਰੀ ਨਾਲ ਆਪਣਾ ਕਿੱਤਾ ਨੂੰ ਇੱਥੇ ਹੀ ਕਰੀਏ ਵਧੀਆ। ਆਪਾਂ ਖੇਤੀਆਂ ਛੱਡੀ ਜਾਂਦੇ ਆ, ਬੜੇ ਕਾਰਪੋਰੇਟਾਂ ਦੇ ਹੱਥਾਂ 'ਚ ਜਾਈ ਜਾਂਦੀਆਂ ਨੇ। ਜੇ ਆਪਾਂ ਆਪਣੀ ਆਪਣੀ ਖੇਤੀ ਕਰਾਂਗੇ, ਕੋਈ ਇਹ ਤੋਂ ਕਮਾਈ ਨਹੀਂ ਕਰ ਸਕਦਾ, ਆਪਾਂ ਹੀ ਕਰਕੇ ਆਪਣਾ ਵਧੀਆ ਰੋਟੀ ਚਲਾ ਸਕਦੇ ਆ। ਇੰਨਾ ਕੁ ਕਹਿੰਦਾ ਹੋਇਆ ਮੈਂ ਅੱਜ ਸਾਰੇ ਜਥੇਬੰਦੀਆਂ ਦਾ ਦਿਲੋਂ ਆਪਣਾ ਬਹੁਤ ਧੰਨਵਾਦ ਕਰਦਾ, ਆਪਣੀ ਜਥੇਬੰਦੀ ਵੱਲੋਂ ਵੀ ਕਰਦਾ ਵੀ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਪਾਂ 18 ਦਸੰਬਰ ਵਾਲੇ ਧਰਨੇ ਦੇ ਵਿੱਚ, ਰੇਲ ਰੋਕੋ ਦੇ ਵਿੱਚ ਸ਼ਾਮਲ ਹੋਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।